ਪਾਠ ਸਤਾਰਾਂ, ਬੋਨਾ ਚੋਰ। ਸਕੂਲ ਤੋਂ ਛੁੱਟੀ ਹੁੰਦਿਆਂ ਹੀ ਰਘੂ ਤੇ ਰਾਘਵ ਇੱਕ ਬਾਗ ਵਿੱਚ ਖੇਡਣ ਚਲੇ ਜਾਂਦੇ ਹਨ। ਇਹ ਬਾਗ ਕਿੰਨਾ ਸੋਹਣਾ ਹੈ! ਹਾਂ, ਸੋਹਣਾ ਵੀ ਤੇ ਸ਼ਾਂਤੀ ਵੀ ਕਿੰਨੀ ਹੈ ਇੱਥੇ। ਰਾਘਵ ਦੇਖ ਜਾਮਣਾਂ, ਮੇਰਾ ਖਿਆਲ ਹੈ ਕਿ ਇਹ ਜਾਮਣਾਂ ਦੇ ਦਰਖਤ ਹਨ। ਨਹੀਂ, ਇਹ ਤਾਂ ਅੰਬ ਦੇ ਦਰਖਤ ਜਾਪਦੇ ਹਨ। ਨਹੀਂ, ਮੈਨੂੰ ਪੱਕਾ ਪਤਾ ਹੈ ਕਿ ਇਹ ਜਾਮਣਾਂ ਦੇ ਦਰਖਤ ਹਨ। ਪਰ ਇਸ ਉੱਪਰ ਤਾਂ ਕੋਈ ਫਲ ਹੀ ਨਹੀਂ, ਦੇਖਣ ਵਿੱਚ ਸਾਰੇ ਇੱਕੋ ਜਿਹੇ ਜਾਪਦੇ ਹਨ। ਹਾਂ, ਇਹ ਤਾਂ ਹੈ, ਸਾਰੇ ਇੱਕੋ ਜਿਹੇ ਜਾਪਦੇ ਹਨ, ਪਰ ਰੁਕ, ਆਪਾਂ ਇਸ ਦਾ ਕੋਈ ਪੱਤਾ ਖਾ ਕੇ ਦੇਖਦੇ ਹਾਂ। ਨਹੀਂ, ਪੱਤਾ ਨਹੀਂ ਖਾਣਾ, ਮੇਰੇ ਮੰਮੀ ਨੇ ਤਾਂ ਮੈਨੂੰ ਰੋਕਿਆ ਹੋਇਆ ਹੈ। ਪਰ ਪੱਤਾ ਖਾ ਕੇ ਹੀ ਤਾਂ ਪਤਾ ਲੱਗੇਗਾ। ਉਹ ਕਿਵੇਂ? ਜੇਕਰ ਪੱਤਾ ਜਾਮਨ ਦਾ ਸਵਾਦ ਦੇਵੇ ਤਾਂ ਜਾਮਣ ਦਾ ਦਰਖਤ ਹੈ, ਪਰ ਪਰ ਜੇ ਕੋਈ ਸਵਾਦ ਨਾ ਦੇਵੇ ਤਾਂ? ਫਿਰ ਪਤਾ ਨਹੀਂ, ਇਸ ਬਾਰੇ ਤਾਂ ਮੈਨੂੰ ਕੁਝ ਨਹੀਂ ਦੱਸਿਆ। ਨਹੀਂ, ਆਪਾਂ ਕਿਸੇ ਹੋਰ ਢੰਗ ਨਾਲ ਪਤਾ ਕਰ ਲਵਾਂਗੇ। ਉਹ ਕਿਵੇਂ? ਕਿਹੜਾ ਢੰਗ? ਆਪਾਂ ਪੁੱਛ ਲੈਂਦੇ ਹਾਂ। ਪਰ ਸਾਨੂੰ ਕੌਣ ਦੱਸੇਗਾ? ਇਸ ਵੇਲੇ ਇਸ ਬਾਗ ਵਿੱਚ ਸਾਡੇ ਤੋਂ ਬਿਨਾਂ ਹੋਰ ਕੋਈ ਹੈ ਵੀ ਤਾਂ ਨਹੀਂ। ਚੱਲ ਛੱਡ, ਆਪਾਂ ਪਤਾ ਕਿਹੜੇ ਕੰਮ ਆਏ ਹਾਂ? ਹਾਂ, ਆਪਾਂ ਤਾਂ ਆਪਣੀ ਗੇਮ ਖੇਡਣ ਆਏ ਹਾਂ। ਚੱਲ ਕੱਢ ਫਿਰ ਆਪਣੀ ਗੇਮ, ਦੇਖੀਏ ਉਸ ਵਿੱਚ ਕੀ ਕੁਝ ਹੈ। ਰਘੂ ਆਪਣੇ ਬਸਤੇ 'ਚੋਂ ਗੇਮ ਕੱਢਦਾ ਹੈ ਤੇ ਉਹ ਦੋਵੇਂ ਉਸ ਨਾਲ ਖੇਡਣ ਲੱਗ ਪੈਂਦੇ ਹਨ। ਵਾਹ, ਬੜੀ ਵਧੀਆ ਗੇਮ ਹੈ। ਕਿੱਥੋਂ ਲਈ ਹੈ? ਲਈ ਨਹੀਂ, ਮਿਲੀ ਹੈ। ਮੇਰੇ ਮਾਮਾ ਜੀ ਲੈ ਕੇ ਆਏ ਹਨ ਕੈਨੇਡਾ ਤੋਂ। ਅੱਛਾ, ਮੈਂ ਵੀ ਮੰਗਵਾ ਲਵਾਂਗਾ। ਇਹ ਦੇਖ, ਮੈਂ ਜਿੱਤ ਗਿਆ। ਬੜੀ ਜਲਦੀ ਸਿੱਖ ਲਈ ਹੈ ਤੂੰ ਤਾਂ, ਤੇਰੇ ਹੱਥਾਂ ਵਿੱਚ ਜਾਦੂ ਹੈ। ਹਾਂ, ਉਹ ਤਾਂ ਹੈ ਹੀ, ਇਸੇ ਲਈ ਤਾਂ ਮੈਂ ਤੈਨੂੰ ਕਿਹਾ ਸੀ ਕਿ ਮੈਂ ਦੇਖ ਕੇ ਦਰਖਤ ਦਾ ਨਾਂ ਦੱਸ ਸਕਦਾ ਹਾਂ। ਅੱਛਾ, ਚੱਲ ਦੱਸ, ਮੈਂ ਤੈਨੂੰ ਪੱਤਾ ਤੋੜ ਕੇ ਦਿੰਦਾ ਹਾਂ। ਰਾਘਵ ਉਛਲ ਕੇ ਇੱਕ ਪੱਤਾ ਤੋੜਨ ਦੀ ਕੋਸ਼ਿਸ਼ ਕਰਦਾ ਹੈ। ਉਹ ਪੱਤਾ ਤੋੜ ਕੇ ਰਘੂ ਨੂੰ ਖਾਣ ਲਈ ਦਿੰਦਾ ਹੈ। ਇੱਧਰ ਰਘੂ ਪੱਤੇ ਨੂੰ ਮੂੰਹ ਵਿੱਚ ਪਾਉਂਦਾ ਹੈ। ਉਧਰੋਂ ਇੱਕ ਬੌਣਾ, ਜਿਸ ਦੇ ਸਿਰ ਉੱਪਰ ਲੰਮੀ ਲਾਲ ਟੋਪੀ ਹੈ ਤੇ ਮੂੰਹ ਉੱਪਰ ਹਲਕੀ ਭੂਰੇ ਰੰਗ ਦੀ ਦਾੜ੍ਹੀ ਹੈ, ਦਰਖਤ ਤੋਂ ਹੇਠਾਂ ਡਿੱਗਦਾ ਹੈ। ਉਸ ਨੂੰ ਦੇਖ ਕੇ ਬੱਚੇ ਘਬਰਾ ਜਾਂਦੇ ਹਨ। ਕੌਣ ਕੌਣ ਹੈ ਤੂੰ? ਕੌਣ ਹੈ? ਮੈਂ, ਹਾ ਹਾ ਹਾ, ਮੈਂ ਕੌਣ? ਮੈਂ ਹਾਂ ਇਸ ਦਰਖਤ ਦਾ ਮਾਲਕ। ਸਾਡੇ ਤੋਂ ਕੀ ਚਾਹੀਦਾ ਹੈ? ਹਾ ਹਾ ਹਾ, ਡਰ ਗਏ ਨਾ? ਤੁਹਾਡੇ ਤੋਂ ਕੀ ਚਾਹੀਦਾ ਹੈ? ਕੁਝ ਵੀ ਤੇ ਨਹੀਂ। ਫੇਰ? ਫੇਰ ਜਾਓ।
ਕਿੱਥੇ ਜਾਈਏ? ਜਿੱਥੋਂ ਆਏ ਹੋ। ਦੋਵੇਂ ਬੱਚੇ ਪੂਰੀ ਤਰ੍ਹਾਂ ਡਰੇ ਹੋਏ ਹਨ। ਤੁਸੀਂ ਕਿੱਥੋਂ ਆਏ ਹੋ? ਜੀ, ਅਸੀਂ ਤਾਂ ਸਕੂਲੋਂ ਆਏ ਹਾਂ। ਤਾਂ ਸਕੂਲ ਜਾਓ। ਪਰ ਸਕੂਲ ਤਾਂ ਬੰਦ ਹੋ ਗਿਆ ਹੈ। ਅਸੀਂ ਤਾਂ ਆਪੋ ਆਪਣੇ ਘਰ ਜਾਵਾਂਗੇ। ਫਿਰ ਘਰ ਜਾਓ। ਹਾ ਹਾ ਹਾ, ਪਰ ਘਰ ਕਿਵੇਂ ਜਾਓਗੇ? ਕਿਉਂ, ਅਸੀਂ ਘਰ ਕਿਉਂ ਨਹੀਂ ਜਾ ਸਕਦੇ? ਤੁਹਾਡੇ ਬਸਤੇ ਤਾਂ ਬਾਂਦਰ ਕੋਲ ਹਨ। ਬਸਤੇ? ਸਾਡੇ ਬਸਤੇ ਕਿੱਥੇ ਗਏ? ਸਾਡੇ ਬਸਤੇ? ਉਹ ਤਾਂ ਬਾਂਦਰ ਲੈ ਗਿਆ। ਹਾਏ, ਹੁਣ ਕੀ ਕਰੀਏ? ਰਾਘਵ ਨੂੰ ਦੇਖ ਕੇ ਰਘੂ ਵੀ ਰੋਣ ਲੱਗ ਪੈਂਦਾ ਹੈ। ਸਾਡੇ ਬਸਤੇ, ਹਾਏ ਸਾਡੇ ਬਸਤੇ, ਪਲੀਜ਼ ਸਾਨੂੰ ਸਾਡੇ ਬਸਤੇ, ਹੁਣ ਅਸੀਂ ਕੀ ਕਰਾਂਗੇ? ਤੁਹਾਡੇ ਬਸਤੇ ਮਿਲ ਜਾਣਗੇ, ਪਰ ਇਸ ਵਾਸਤੇ ਤੁਹਾਨੂੰ ਮੇਰੀ ਇੱਕ ਗੱਲ ਮੰਨਣੀ ਪਵੇਗੀ। ਉਹ ਕੀ? ਤੁਸੀਂ ਮੈਨੂੰ ਇੱਕ ਆਰੀ ਲਿਆ ਕੇ ਦੇਵੋਗੇ? ਆਰੀ? ਉਹ ਕਿਉਂ? ਸਵਾਲ ਨਹੀਂ, ਬਸ ਆਰੀ ਚਾਹੀਦੀ ਹੈ। ਪਰ ਅਸੀਂ ਆਰੀ ਕਿੱਥੋਂ ਲਵਾਂਗੇ? ਇਹ ਮੈਨੂੰ ਨਹੀਂ ਪਤਾ। ਤੁਸੀਂ ਮੈਨੂੰ ਕੱਲ ਆਰੀ ਲਿਆ ਕੇ ਦਿਓਗੇ? ਕੱਲ ਨਹੀਂ, ਦੋ ਦਿਨਾਂ ਬਾਅਦ। ਠੀਕ ਹੈ। ਬੌਣੇ ਨੇ ਬਾਂਦਰ ਨੂੰ ਇਸ਼ਾਰਾ ਕੀਤਾ ਤੇ ਬਾਂਦਰ ਨੇ ਬੱਚਿਆਂ ਨੂੰ ਉਹਨਾਂ ਦੇ ਬਸਤੇ ਵਾਪਸ ਕਰ ਦਿੱਤੇ। ਪਰ ਆਪਾਂ ਆਰੀ ਕਿੱਥੋਂ ਲਿਆ ਕੇ ਦੇਵਾਂਗੇ? ਭਲਾ ਉਸਨੇ ਆਰੀ ਕੀ ਕਰਨੀ ਹੈ? ਪਤਾ ਨਹੀਂ, ਪਰ ਇਹ ਆਰੀ ਆਪਾਂ ਨੂੰ ਕਿੱਥੋਂ ਮਿਲੇਗੀ? ਮੇਰੇ ਇੱਕ ਅੰਕਲ ਹਨ ਜੋ ਸਾਡੇ ਨੇੜੇ ਇੱਕ ਘਰ ਵਿੱਚ ਲੱਕੜੀ ਦਾ ਕੰਮ ਕਰਦੇ ਹਨ। ਆਪਾਂ ਉਹਨਾਂ ਤੋਂ ਮੰਗ ਲਵਾਂਗੇ। ਕੀ ਉਹ ਦੇ ਦੇਣਗੇ? ਮੇਰਾ ਖਿਆਲ ਹੈ ਉਹ ਦੇ ਦੇਣਗੇ। ਮੈਂ ਆਪੇ ਲੈ ਲਵਾਂਗਾ। ਚਲੋ, ਜੇਕਰ ਆਰੀ ਮਿਲ ਜਾਵੇ ਤਾਂ ਆਪਾਂ ਉਸ ਬੌਣੇ ਨੂੰ ਮਨਾ ਲਵਾਂਗੇ। ਕਿਸ ਵਾਸਤੇ? ਆਰੀ ਵਾਪਸ ਕਰਨ ਬਾਰੇ। ਪਰ ਉਸਨੇ ਆਰੀ ਕਰਨੀ ਕੀ ਹੈ? ਉਹ ਇਸ ਤੋਂ ਕੀ ਕੰਮ ਲਵੇਗਾ? ਸ਼ਾਇਦ ਕੋਈ ਲੱਕੜੀ ਕੱਟਣੀ ਹੋਵੇ। ਅਗਲੇ ਦਿਨ ਰਘੂ ਤੇ ਰਾਘਵ ਮਿਲੇ ਤਾਂ ਰਘੂ ਨੇ ਰਾਘਵ ਨੂੰ ਪੁੱਛਿਆ, ਆਰੀ ਮਿਲੀ? ਹਾਂ, ਮਿਲ ਗਈ। ਸ਼ੁਕਰ ਹੈ। ਆਪਾਂ ਆਰੀ ਦੇ ਕੇ ਆਖਾਂਗੇ ਕਿ ਸਾਨੂੰ ਇਹ ਹੁਣੇ ਹੀ ਵਾਪਸ ਕਰ ਦੇਵੇ। ਹਾਂ, ਦੁਬਾਰਾ ਕਦੇ ਬਾਗ ਵਿੱਚ ਨਹੀਂ ਜਾਵਾਂਗੇ। ਉਹ ਹਾਲੇ ਗੱਲਾਂ ਹੀ ਕਰ ਰਹੇ ਹਨ ਕਿ ਉਹਨਾਂ ਕੋਲ ਇੱਕ ਸਾਈਕਲ ਸਵਾਰ ਆ ਕੇ ਰੁਕਦਾ ਹੈ। ਕੀ ਗੱਲ, ਤੁਸੀਂ ਕੁਝ ਪਰੇਸ਼ਾਨ ਲੱਗਦੇ ਹੋ? ਨਹੀਂ ਅੰਕਲ, ਕੋਈ ਗੱਲ ਨਹੀਂ। ਹਾਂਜੀ ਅੰਕਲ, ਕੋਈ ਗੱਲ ਨਹੀਂ, ਸਭ ਠੀਕ ਹੈ। ਫਿਰ ਇਹ ਆਰੀ ਕਿਉਂ ਚੁੱਕੀ ਫਿਰਦੇ ਹੋ? ਇਹ ਤਾਂ ਸਾਨੂੰ ਸਕੂਲ ਵਿੱਚ ਚਾਹੀਦੀ ਸੀ। ਹਾਂਜੀ, ਸਕੂਲ ਵਿੱਚ ਅਸੀਂ ਇਸ ਨਾਲ ਕੋਈ ਪ੍ਰੋਜੈਕਟ ਕਰਨਾ ਸੀ।
ਦੇਖੋ, ਘਬਰਾਓ ਨਾ। ਮੈਨੂੰ ਜਾਪਦਾ ਹੈ ਕਿ ਤੁਸੀਂ ਕਿਸੇ ਗੱਲ ਨੂੰ ਲੈ ਕੇ ਪਰੇਸ਼ਾਨ ਹੋ। ਜੇ ਕੋਈ ਐਸੀ ਗੱਲ ਹੈ ਤਾਂ ਮੈਨੂੰ ਦੱਸੋ, ਮੈਂ ਤੁਹਾਡੀ ਮਦਦ ਕਰ ਸਕਦਾ ਹਾਂ। ਨਹੀਂ ਅੰਕਲ, ਸੱਚੀ ਕੋਈ ਪਰੇਸ਼ਾਨੀ ਨਹੀਂ ਹੈ। ਜੀ ਹਾਂ ਅੰਕਲ, ਸੱਚੀ ਕੋਈ ਪਰੇਸ਼ਾਨੀ ਨਹੀਂ ਹੈ। ਜੇ ਸੱਚਮੁੱਚ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਤਾਂ ਫਿਰ ਇਹ ਤੁਸੀਂ ਆਰੀ ਕਿਉਂ ਚੁੱਕੀ ਹੋਈ ਹੈ? ਇਸ ਦਾ ਤੁਹਾਡੇ ਬਸਤੇ ਵਿੱਚ ਕੀ ਕੰਮ? ਜ਼ਰੂਰ ਕੋਈ ਗੱਲ ਹੈ ਜਿਹੜੀ ਤੁਸੀਂ ਛਿਪਾ ਰਹੇ ਹੋ। ਦੱਸ ਦਿਓ, ਨਹੀਂ ਤਾਂ ਤੁਹਾਨੂੰ ਵਾਪਸ ਤੁਹਾਡੇ ਮਾਪਿਆਂ ਕੋਲ ਜਾਣਾ ਪਵੇਗਾ। ਮੈਨੂੰ ਪਤਾ ਹੈ ਕਿ ਤੁਸੀਂ ਕਿੱਥੇ ਰਹਿੰਦੇ ਹੋ। ਤੁਹਾਨੂੰ ਸਾਡੇ ਪਾਪਾ ਦਾ ਨਾਂ ਪਤਾ ਹੈ? ਹਾਂ, ਤੁਹਾਡੇ ਪਾਪਾ ਦਾ ਤੇ ਤੁਹਾਡੇ ਪਾਪਾ ਦੇ ਪਾਪਾ ਦਾ ਵੀ। ਮੈਂ ਦੁੱਧ ਦਾ ਕੰਮ ਕਰਦਾ ਹਾਂ ਤੇ ਤੁਹਾਡੇ ਘਰ ਕਈ ਸਾਲ ਦੁੱਧ ਪਾਇਆ ਹੈ। ਮੈਂ ਸਾਰੇ ਸ਼ਹਿਰ ਨੂੰ ਜਾਣਦਾ ਹਾਂ। ਅੰਕਲ, ਸਾਡੇ ਪਾਪਾ ਨੂੰ ਨਾ ਦੱਸਣਾ, ਪਰ ਆਹ ਆਰੀ ਸਾਡੇ ਤੋਂ ਇੱਕ ਬੌਣੇ ਨੇ ਮੰਗਵਾਈ ਹੈ। ਹਾਂ, ਉਹ ਬੌਣਾ ਬੜਾ ਹੀ ਖਤਰਨਾਕ ਹੈ। ਉਹ ਤੁਹਾਨੂੰ ਕਿੱਥੇ ਮਿਲਿਆ ਸੀ? ਉਸ ਨਾਖਾਂ ਵਾਲੇ ਬਾਗ ਵਿੱਚ। ਨਾਖਾਂ ਵਾਲੇ ਬਾਗ ਵਿੱਚ? ਤੁਸੀਂ ਉੱਥੇ ਕੀ ਕਰਨ ਗਏ ਸੀ? ਅਸੀਂ ਤਾਂ ਨਾਖਾਂ ਤੋੜਨ ਲਈ ਰੁਕੇ ਸੀ। ਸਾਨੂੰ ਕਿਸੇ ਨੇ ਕਿਹਾ ਸੀ ਕਿ ਨਾਖਾਂ ਖਾਣ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ ਤੇ ਨੰਬਰ ਬੜੇ ਹੀ ਵਧੀਆ ਆਉਂਦੇ ਹਨ। ਬੜੇ ਹੀ ਭੋਲੇ ਹੋ, ਭਲਾ ਨਾਖਾਂ ਖਾਣ ਨਾਲ ਵੀ ਕਦੇ ਦਿਮਾਗ ਤੇਜ਼ ਹੁੰਦਾ ਹੈ? ਚਲੋ ਮੇਰੇ ਨਾਲ, ਮੈਂ ਦੱਸਦਾ ਹਾਂ ਉਸ ਬੌਣੇ ਨੂੰ। ਤਾਂ ਤੁਸੀਂ ਉਸ ਬੌਣੇ ਨੂੰ ਜਾਣਦੇ ਹੋ? ਹਾਂ, ਮੈਂ ਸਭ ਨੂੰ ਜਾਣਦਾ ਹਾਂ, ਉਸ ਬੌਣੇ ਨੂੰ ਵੀ ਤੇ ਉਸ ਦੇ ਕੁਨਬੇ ਨੂੰ ਵੀ। ਹੁਣ ਅਸੀਂ ਕੀ ਕਰਾਂਗੇ? ਤੁਸੀਂ ਫਿਕਰ ਨਾ ਕਰੋ, ਚਲੋ ਮੇਰੇ ਨਾਲ ਬਾਗ ਵਿੱਚ, ਸਿੱਧਾ ਕਰ ਦਿਆਂਗੇ। ਰਘੂ ਤੇ ਰਾਘਵ ਸਾਈਕਲ ਸਵਾਰ ਅੰਕਲ ਨਾਲ ਉਸ ਬਾਗ ਵੱਲ ਚਲੇ ਜਾਂਦੇ ਹਨ। ਆ ਜਾ ਬਈ ਬੌਣਿਆ, ਤੈਨੂੰ ਆਰੀ ਚਾਹੀਦੀ ਸੀ, ਆ ਕੇ ਲੈ ਜਾ। ਅੰਕਲ, ਇਸ ਤਰ੍ਹਾਂ ਤਾਂ ਉਹ ਘਬਰਾ ਕੇ ਹੇਠਾਂ ਨਹੀਂ ਆਏਗਾ। ਹਾਂ ਅੰਕਲ, ਤੁਹਾਨੂੰ ਦੇਖ ਕੇ ਲੁਕਿਆ ਹੋਇਆ ਹੈ। ਸਾਨੂੰ ਇਹ ਕੰਮ ਕਰਨ ਦਿਓ। ਰਘੂ ਰਾਘਵ ਦਰਖਤ ਹੇਠਾਂ ਜਾ ਕੇ ਗੇਮ ਖੇਡਣਾ ਸ਼ੁਰੂ ਕਰ ਦਿੰਦੇ ਹਨ। ਰਾਘਵ ਇੱਕ ਪੱਥਰ ਉਸ ਦਰਖਤ ਉੱਪਰ ਮਾਰਦਾ ਹੈ। ਦਰਖਤ 'ਚੋਂ ਹਲਚਲ ਹੁੰਦੀ ਹੈ ਤੇ ਉਹ ਬੌਣਾ ਹੇਠਾਂ ਡਿੱਗ ਪੈਂਦਾ ਹੈ। ਡਰਦੇ ਡਰਦੇ, ਤੁਸੀਂ ਆ ਗਏ ਜੀ? ਐਨੀ ਦੇਰ ਕਿਉਂ ਲਗਾ ਦਿੱਤੀ? ਕਿੱਥੇ ਹੈ ਮੇਰੀ ਆਰੀ? ਕੀ ਲੈ ਕੇ ਆਏ ਹੋ? ਹਾਂ ਅੰਕਲ, ਆ ਦੇਖੋ ਸਾਡੇ ਬਸਤੇ ਵਿੱਚ। ਰਾਘਵ ਦੇ ਬਸਤੇ 'ਚੋਂ ਆਰੀ ਕੱਢ ਕੇ ਦਿਖਾਉਂਦਾ ਹੈ। ਇਹ ਕੀ? ਇਹ ਤਾਂ ਲੱਕੜੀ ਕੱਟਣ ਵਾਲੀ ਆਰੀ ਹੈ। ਮੈਨੂੰ ਇਹ ਨਹੀਂ ਚਾਹੀਦੀ। ਫਿਰ ਤੁਹਾਨੂੰ ਕਿਹੜੀ ਆਰੀ ਚਾਹੀਦੀ ਹੈ? ਮੈਨੂੰ ਤਾਂ ਲੋਹਾ ਕੱਟਣ ਵਾਲੀ ਆਰੀ ਚਾਹੀਦੀ ਸੀ। ਤੁਸੀਂ ਉਹ ਕਿਉਂ ਨਹੀਂ ਲੈ ਕੇ ਆਏ? ਹੁਣ ਤੁਹਾਨੂੰ ਮੇਰੇ ਤੋਂ ਕੋਈ ਨਹੀਂ ਬਚਾ ਸਕਦਾ। ਬੌਣਾ ਉਹਨਾਂ ਬੱਚਿਆਂ ਨੂੰ ਫੜਨ ਲੱਗਦਾ ਹੈ। ਇੰਨੇ ਨੂੰ ਉਹ ਸਾਈਕਲ ਸਵਾਰ ਅੰਕਲ ਪਹੁੰਚ ਜਾਂਦੇ ਹਨ। ਉਹ ਬੌਣੇ ਨੂੰ ਧੌਣ ਤੋਂ ਫੜ ਲੈਂਦੇ ਹਨ ਤੇ ਉੱਪਰ ਚੁੱਕ ਲੈਂਦੇ ਹਨ।
ਤੈਨੂੰ ਹੁਣ ਮੇਰੇ ਕੋਲੋਂ ਕੌਣ ਬਚਾਏਗਾ? ਤੂੰ ਬਾਜ ਨਹੀਂ ਆਇਆ, ਤੈਨੂੰ ਪਿਛਲੀ ਵਾਰੀ ਮਸਾਂ ਬਚਾਇਆ ਸੀ, ਪਰ ਲੱਗਦਾ ਹੈ ਕਿ ਤੈਨੂੰ ਹੁਣ ਪੁਲਿਸ ਦੇ ਹਵਾਲੇ ਕਰਨਾ ਹੀ ਪਵੇਗਾ। ਹੁਣ ਨਹੀਂ ਛੱਡਣਾ। ਸਾਈਕਲ ਸਵਾਰ ਪੁਲਿਸ ਦੇ ਹਵਲਦਾਰ ਨੂੰ ਆਵਾਜ਼ ਮਾਰਦਾ ਹੈ। ਪੁਲਿਸ ਵਾਲੇ ਆ ਕੇ ਉਸ ਨੂੰ ਫੜ ਲੈਂਦੇ ਹਨ। ਆਓ ਜੀ ਹਵਲਦਾਰ ਸਾਹਿਬ, ਤੁਹਾਨੂੰ ਸ਼ਹਿਰ ਦਾ ਨਾਮੀ ਚੋਰ ਫੜਾਈਏ। ਤਾਂ ਕੀ ਇਹ ਚੋਰ ਹੈ?
ਹਾਂ, ਬਹੁਤ ਵੱਡਾ ਚੋਰ। ਇਸ ਉੱਪਰ ਤਾਂ ਬਹੁਤ ਵੱਡਾ ਇਨਾਮ ਸੀ।
ਵੱਡਾ ਇਨਾਮ?
ਤੁਸੀਂ ਬਹੁਤ ਹੀ ਨੇਕ ਕੰਮ ਕੀਤਾ ਹੈ ਇਸ ਚੋਰ ਨੂੰ ਫੜਵਾ ਕੇ। ਅਸੀਂ ਇਸ ਨੂੰ ਕਈ ਮਹੀਨਿਆਂ ਤੋਂ ਲੱਭ ਰਹੇ ਹਾਂ।
ਪਰ ਜਿਹੜਾ ਇਨਾਮ ਤੁਸੀਂ ਇਸ ਨੂੰ ਫੜਨ ਲਈ ਰੱਖਿਆ ਹੈ, ਉਹ ਤੁਸੀਂ ਸਾਡੇ ਅੰਕਲ ਨੂੰ ਦੇ ਦਿਓ। ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਸਾਨੂੰ ਸਾਡੇ ਬਸਤੇ ਮਿਲ ਜਾਣ ਤਾਂ ਜੋ ਅਸੀਂ ਸਕੂਲ ਜਾ ਕੇ ਆਪਣੀ ਪੜ੍ਹਾਈ ਕਰ ਸਕੀਏ।